NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਵਿਸ਼ਵ ਰੈੱਡ ਕਰਾਸ ਦਿਵਸ ਮੌਕੇ ਥੈਲੇਸੀਮੀਆ ਦੇ ਮਰੀਜ਼ਾਂ ਨੂੰ ਸਮਰਪਿਤ ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਦੀ ਅਗਵਾਈ ਦੇ ਹੇਠ B D C blood centre, Rahon road, Nawanshahr ਵਿਖੇ ਸਵੈ ਇੱਛੁਕ ਖੂਨਦਾਨ ਕੈਂਪ ਲਗਾਇਆ ਗਿਆ। ਇਸ ਮੌਕੇ ਪੰਤਾਲੀ ਖੂਨਦਾਨੀਆਂ ਨੇ ਸਵੈ ਇੱਛੁਕ ਤੌਰ ਤੇ ਖੂਨਦਾਨ ਕੀਤਾ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਅੱਜ ਅੱਠ ਮਈ ਬਲੱਡ ਡੋਨਰ ਕੌਂਸਲ ਨਵਾਂਸ਼ਹਿਰ ਰਾਹੋਂ ਰੋਡ ਉੱਤੇ ਥੈਲੇਸੀਮੀਆ ਦੇ ਜਿਹੜੇ ਪੇਸ਼ੈਂਟ ਹਨ, ਉਹਨਾਂ ਦੇ ਲਈ ਇੱਕ ਹੱਥ ਵਧਾਉਣ ਦੇ ਲਈ ਖੂਨਦਾਨ ਦੀ ਇੱਕ ਬੋਤਲ ਉਹਨਾਂ ਬੱਚਿਆਂ ਦੇ ਲਈ ਦਿੱਤੀ ਜਾ ਰਹੀ ਹੈ। ਤੇ ਅੱਠ ਮਈ ਹਮੇਸ਼ਾ ਯਾਦਗਾਰ ਦਿਨ ਹੁੰਦਾ ਹੈ, ਕਿਉਂਕਿ ਬਹੁਤ ਸਾਰੇ ਬੱਚੇ ਇਸ ਤਰ੍ਹਾਂ ਦੇ ਹੁੰਦੇ ਹਨ ਜਿਨ੍ਹਾਂ ਦਾ ਖੂਨ ਸਰੀਰਕ ਤੌਰ ਤੇ ਉੱਤੇ ਨਹੀਂ ਵੀ ਬਣਦਾ। ਸੋ ਨਵਾਂਸ਼ਹਿਰ ਬਲੱਡ ਬੈਂਕ ਦੇ ਨਾਲ ਬਹੁਤ ਸਾਰੇ ਇਸ ਤਰ੍ਹਾਂ ਦੇ ਬੱਚੇ ਜੁੜੇ ਹੋਏ ਨੇ ਤੇ ਅੱਜ ਅ, ਨਵਾਂਸ਼ਹਿਰ ਬਲੱਡ ਸੇਵਾ ਵੱਲੋਂ ਮੋਟੀਵੇਟਰ ਹੋਣ ਦੇ ਨਾਤੇ ਖੂਨਦਾਨੀਆਂ ਨੂੰ ਲੈ ਕੇ ਆ ਕੇ ਇੱਥੇ ਖੂਨਦਾਨ ਕਰਵਾ ਰਹੇ ਹਾਂ। ਧੰਨਵਾਦ।
ਦੋ ਮਿੰਟ ਜਰਾ। ਅੱਜ ਅੱਠ ਮਈ ਵਰਲਡ ਥੈਲੇਸੀਮੀਆ ਅੱਜ ਅੱਠ ਮਈ ਵਰਲਡ ਥੈਲੇਸੀਮੀਆ ਡੇ ਸਾਰੇ ਹੀ ਦੁਨੀਆ 'ਚ ਮਨਾਇਆ ਜਾ ਰਿਹਾ ਹੈਗਾ ਵਾ। ਇਹ ਦਿਨ ਇਸ ਕਰਕੇ ਮਨਾਇਆ ਜਾ ਰਿਹਾ ਵਾ ਕਿ ਜਿਹੜੇ ਬੱਚੇ ਆਪਣੇ ਸਰੀਰ ਦੇ ਵਿੱਚ ਖੂਨ ਬਣਾਉਣ ਵਿੱਚ ਨਾਕਾਮ ਹੁੰਦੇ ਹਨ, ਉਹਨਾਂ ਬੱਚਿਆਂ ਨੂੰ ਹਰ ਦੋ ਹਫ਼ਤੇ ਜਾਂ ਤਿੰਨ ਹਫ਼ਤੇ ਬਾਅਦ ਖੂਨ ਦੀ ਲੋੜ ਪੈਂਦੀ ਹੈ। ਲੋਕਾਂ 'ਚ ਇਹ ਜਾਗਰੂਕਤਾ ਪੈਦਾ ਕਰਨ ਲਈ ਕਿ ਉਹਨਾਂ ਬੱਚਿਆਂ ਦੀ ਜੀਵਨ ਜੋਤ ਨੂੰ ਜਗਮਗਾਏ ਰੱਖਣ ਦੇ ਵਾਸਤੇ ਖੂਨ ਦੀ ਲੋੜ ਪੈਂਦੀ ਹੈ। ਇਸ ਕਰਕੇ ਤੰਦਰੁਸਤ ਵਿਅਕਤੀ, ਜਿਨ੍ਹਾਂ ਦੀ ਉਮਰ ਅਠਾਰਾਂ ਤੋਂ ਪੈਂਹਠ ਸਾਲ ਤੱਕ ਹੋਵੇ, ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਖੂਨਦਾਨ ਨੂੰ ਆਪਣੇ ਜੀਵਨ ਦਾ ਅਨਿੱਖੜਵਾਂ ਹਿੱਸਾ ਬਣਾਉਣ। ਅੱਜ ਬੀਡੀਸੀ ਕੌਂਸਲ ਵੱਲੋਂ ਚਲਾਏ ਜਾ ਰਹੇ ਬਲੱਡ ਸੈਂਟਰ ਦੇ ਵਿੱਚ World Thalassemia Day, World Red Cross Day ਦੇ ਸੰਬੰਧ ਵਿੱਚ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਦਾ ਉਦਘਾਟਨ ਸੋਸ਼ਲ ਐਕਟਿਵਿਸਟ ਜੋਤੀ ਬੱਗਾ ਜੀ ਕਰ ਰਹੇ ਹਨ ਔਰ ਇਸ ਮੌਕੇ ਦੇ ਉੱਤੇ ਸਟਾਫ ਜਿਹੜਾ ਹੈ, ਉਸ ਦੀ ਬਹੁਤ ਜ਼ਿਆਦਾ ਕੰਟਰੀਬਿਊਸ਼ਨ ਹੈ ਖੂਨਦਾਨ ਮੁਹਿੰਮ ਨੂੰ ਅੱਗੇ ਵਧਾਉਣ ਦੇ ਵਾਸਤੇ। ਬਲੱਡ ਡੋਨਰ ਕੌਂਸਲ ਦੇ ਚੇਅਰਮੈਨ ਸਤਿਕਾਰਯੋਗ ਐਡਵੋਕੇਟ ਸ਼੍ਰੀ ਸੁਲੱਖਣ ਸਰੀਨ ਜੀ, ਜਨਰਲ ਸੈਕਟਰੀ ਪ੍ਰੋਫੈਸਰ ਜੇ ਐਸ ਗਿੱਧਾ ਜੀ ਅਤੇ ਮੈਡਮ ਮਲ ਸੱਲਨ ਜੀ ਵੀ ਆਏ ਹੈ। ਇਹਨਾਂ ਸਾਰਿਆਂ ਦਾ ਸਟਾਫ ਵੱਲੋਂ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ ਔਰ ਹੁਣ ਅੱਜ ਦੇ ਇਸ ਕੈਂਪ ਦੀ ਉਦਘਾਟਨ ਦੀ ਸ਼ੁਰੂਆਤ ਕੀਤੀ ਜਾਏਗੀ।
ਅੱਜ ਦੇ ਇਸ ਕੈਂਪ ਦੇ ਵਿੱਚ ਰਾਜ ਕਾਰ ਵਾਸ਼ ਵਾਲੇ ਭੁਪਿੰਦਰ ਰਾਣਾ ਜੀ ਅਤੇ ਉਹਨਾਂ ਦੇ ਸਹਿਯੋਗੀ ਕਪਲ ਜੀ ਵੱਲੋਂ ਵੀ ਚਾਰ ਚਾਰ ਪੰਜ ਪੰਜ ਡੋਨਰ ਭੇਜੇ ਜਾ ਰਹੇ ਹੈਗੇ ਆ। ਅੱਜ ਦੇ ਇਸ ਕੈਂਪ ਦੇ ਉਦਘਾਟਨੀ ਸਮਾਰੋਹ ਦੇ ਵਿੱਚ ਇੱਕ ਬਲਾਈਂਡ ਵਿਅਕਤੀ ਸੰਦੀਪ ਸ਼ਰਮਾ ਜੀ, ਜਿਹੜੇ ਕਿ ਸਿਹਤ ਵਿਭਾਗ ਦੇ ਵਿੱਚ ਬਤੌਰ ਅਸਿਸਟੈਂਟ ਕੰਮ ਕਰਦੇ ਹਨ, ਉਹ ਵੀ ਆਪਣਾ ਖੂਨਦਾਨ ਕਰਨਗੇ। ਹੁਣ ਬੇਨਤੀ ਹੈ ਮੈਡਮ ਜੋਤੀ ਬੱਗਾ ਜੀ ਨੂੰ ਕਿ ਉਦਘਾਟਨ ਦੀ ਰਸਮ ਅਦਾ ਕਰਨ।
ਇੱਕ ਮਿੰਟ,
ਕੈਂਚੀ ਕਾਲ ਕਰ ਲਓ, ਫੀਤਾ ਇਹਨਾਂ ਦੇ ਪੈਸੇ ਪੈਸੇ ਦਸ ਬਸ ਵਿੱਚ ਕੱਟਣਾ।
ਇੱਕ ਮਿੰਟ ਜੀ।
ਇੱਕ ਮਿੰਟ ਠਹਿਰੀ ਯਾਰ, ਉਹ ਕਿੱਥੇ ਆਪਣੀਆਂ ਯਾਰ ਲੱਕੜੀ ਵਾਲੀਆਂ?
ਪਹਿਲਾਂ ਸਕੇਲ ਕਰ ਲਓ।
ਆ ਲਗਾ ਦੀਆਂ ਸਾਰੇ ਨੂੰ ਕੀ ਫਾਇਦਾ?
ਆਹ ਆ ਲਾ ਲਓ।
ਪਿੱਛੇ ਆਈ, ਪਿੱਛੇ ਜਾਂਦੇ ਕੀ ਪਕੜਾ ਸਰੀਰ
ਪਿੱਛੇ ਪਿੱਛੇ ਤਾਂ ਦੇਖਣੀ ਨਹੀਂ ਹੈ।
ਬਣਵਾਈਆਂ ਤਾਂ ਹੀ ਪਈਆਂ
ਆ ਵੀ ਥੋੜਾ ਨਹੀਂ, ਇੱਕ ਮਿੰਟ ਰੁਕ ਭਾਈ, ਆ
ਯਾਰ। ਲੋ ਸੀਨ ਸਾਹਿਬ, ਨਹੀਂ ਲੋ
ਇਹ ਮੈਂ
ਤੂੰ ਛੱਡ ਦਿਓ।
ਲਓ ਜੀ, ਆ ਰਹੀ ਵਰਡਿੰਗ ਦੇਖੋ ਲੋਕ ਤੇ।
ਹਾਂਜੀ, ਠੀਕ ਹੈ।
ਤੂੰ ਲੋ
ਅਦਰ ਮੈਂ ਸਭ ਆ ਗਏ ਸਰ।
ਹੋ ਜਾਓ ਤੁਸੀਂ।
ਆ ਵੀ ਇਹ ਬਿਜਲੀ ਮੋਬਾਈਲ ਤੋਂ ਕੋਈ ਹੈ ਵਿਹਲਾ ਹੋ ਬੰਦਾ।
ਹਾਂਜੀ, ਇੱਕ ਮਿੰਟ ਜੀ।
ਹਾਂਜੀ,
ਸਾਰੇ ਜਿਹੜੇ ਜੀ ਨਾਰੇ ਬੁਲੰਦ ਕਰੋ।
ਕਰ ਦੇ ਮੈਡਮ।
ਖੂਨਦਾਨ ਜੀਵਨ ਦਾਨ,
ਜੀਵਨ ਦਾਨ, ਜੀਵਨ ਦਾਨ,
ਖੂਨਦਾਨ ਜੀਵਨ ਦਾਨ,
ਜੀਵਨ ਦਾਨ, ਜੀਵਨ ਦਾਨ,
ਖੂਨਦਾਨ ਮਹਾਦਾਨ,
ਮਹਾਦਾਨ, ਮਹਾਦਾਨ,
ਖੂਨਦਾਨ ਮਹਾਦਾਨ,
ਮਹਾਦਾਨ, ਮਹਾਦਾਨ,
ਖੂਨਦਾਨੀ ਜਿੰਦਾਬਾਦ, ਖੂਨਦਾਨੀ ਜਿੰਦਾਬਾਦ,
ਖੂਨਦਾਨੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ,
ਖੂਨਦਾਨ ਜੀਵਨ ਦਾਨ,
ਜੀਵਨ ਦਾਨ, ਜੀਵਨ ਦਾਨ,
ਖੂਨਦਾਨ ਮਹਾਦਾਨ,
ਮਹਾਦਾਨ, ਮਹਾਦਾਨ,
ਖੂਨਦਾਨ ਜੀਵਨ ਦਾਨ।
ਜੀਵਨ ਦਾਨ, ਜੀਵਨ ਦਾਨ।
ਸਿੱਧੂ ਸਾਹਿਬ, ਤੁਸੀਂ ਦੋ ਸ਼ਬਦ।
ਅੱਜ ਵਿਸ਼ਵ ਰੈੱਡ ਕਰਾਸ ਦਿਵਸ ਹੈ ਔਰ ਇਹਦੇ ਨਾਲ ਹੀ ਅੱਜ ਇੱਕ ਕਾਲ ਹੈ, ਥੈਲੇਸੀਮੀਆ ਦੇ ਮਰੀਜ਼ਾਂ ਥੈਲੇਸੀਮੀਆ ਦੇ ਮਰੀਜ਼ਾਂ ਲਈ ਵੀ ਖੂਨਦਾਨ ਕਰੋ। ਔਰ ਵਿਸ਼ਵ ਰੈੱਡ ਕਰਾਸ ਦਿਵਸ ਮੌਕਾ ਦਿੰਦਾ ਹੈ ਸਾਨੂੰ ਉਹਨਾਂ ਮਰੀਜ਼ਾਂ ਲਈ ਖੂਨਦਾਨ ਕਰਨ ਦਾ ਜਿਹੜੇ ਥੈਲੇਸੀਮੀਆ ਤੋਂ ਪੀੜਤ ਹਨ। ਸਰੀਰ ਜਿਹੜਾ ਹੈ ਖੂਨ ਉਹਨਾਂ ਦਾ ਨਹੀਂ ਬਣਾਉਂਦਾ। ਉਹਦੇ ਵਿੱਚ ਇੱਕ ਬੱਚੇ ਤੋਂ ਲੈ ਕੇ ਇੱਕ ਬਜ਼ੁਰਗ ਤੱਕ ਸ਼ਾਮਲ ਹਨ। ਔਰ ਅੱਜ ਦੇ ਇਸ ਕੈਂਪ ਦੇ ਵਿੱਚ ਬੀਡੀਸੀ ਬਲੱਡ ਸੈਂਟਰ ਤੇ ਪ੍ਰਧਾਨ ਸ਼੍ਰੀ ਐਸ ਕੇ ਸਰੀਨ ਸਾਹਿਬ ਔਰ ਸਾਡੇ ਨਾਲ ਸਾਡੇ ਜਿਹੜੇ ਬੀਟੀਓ ਡਾਕਟਰ ਅਜੇ ਬੱਗਾ, ਸਾਡਾ ਸਟਾਫ ਅਤੇ ਖੁਸ਼ੀ ਦੀ ਗੱਲ ਇਹ ਹੈ ਕਿ ਸਮਾਜ ਸੇਵੀ ਸੇਵਕ ਮਹਿਲਾਵਾਂ, ਜਿਨ੍ਹਾਂ ਵਿੱਚ ਮੈਡਮ ਜੋਤੀ ਬੱਗਾ ਤੇ ਮੈਡਮ ਸ਼ਾਮਾ ਮਲਨ, ਜੋ ਪ੍ਰਿੰਸੀਪਲ ਹਨ, ਉਹ ਵੀ ਇੱਥੇ ਪਹੁੰਚੇ ਆ ਔਰ ਇਹਨੂੰ ਇਸ ਨੂੰ ਸੁਨੇਹੇ ਨੂੰ ਸਾਰੇ ਵਿਸ਼ਵ ਦੇ ਵਿੱਚ ਜਾਏਗਾ। ਇੱਕ ਖਬਰ ਮੈਂ ਹੋਰ ਦੇਣੀ ਚਾਹੁੰਦਾ ਕਿ ਸਾਡੇ ਜ਼ਿਲ੍ਹੇ ਦੇ ਜੋ ਡਿਪਟੀ ਕਮਿਸ਼ਨਰ ਹਨ, ਸ਼੍ਰੀ ਮਾਨਯੋਗ ਨਵਜੋਤਪਾਲ ਸਿੰਘ ਜੀ ਰੰਧਾਵਾ ਆਈਏਐਸ, ਉਹਨਾਂ ਦੇ ਦਫ਼ਤਰ ਤੋਂ ਇੱਕ ਪੱਤਰ ਪ੍ਰਾਪਤ ਹੋਇਆ। ਉਹਨਾਂ ਨੇ ਆਖਿਆ ਕਿ ਬੀਡੀਸੀ ਬਲੱਡ ਸੈਂਟਰ ਅੱਠ ਮਈ ਨੂੰ ਵਿਸ਼ਵ ਰੈੱਡ ਕਰਾਸ ਦਿਵਸ ਦੇ ਉੱਤੇ ਖੂਨਦਾਨ ਕੈਂਪ ਦਾ ਆਯੋਜਨ ਕਰੇ। ਉਸੇ ਵੇਲੇ ਸਾਡੇ ਡਾਕਟਰ ਅਜੇ ਬੱਗਾ ਬੀਡੀਓ ਸਾਹਿਬ ਨੇ ਇਹਦੀ ਤਿਆਰੀ ਕੀਤੀ ਔਰ ਇਹਦੀ ਤਿਆਰੀ ਕਰਕੇ ਸਟਾਫ ਨੂੰ ਜ਼ਰੂਰੀ ਟ੍ਰੇਨਿੰਗ ਦੇ ਕੇ ਇਹਦਾ ਸੋਸ਼ਲ ਮੀਡੀਆ ਵਿੱਚ ਸੁਨੇਹੇ ਲਾਏ ਔਰ ਸਾਰੇ ਗਰੁੱਪਾਂ ਦੇ ਵਿੱਚ, ਅਖਬਾਰਾਂ ਦੇ ਵਿੱਚ ਖੂਨਦਾਨੀਆਂ ਨੂੰ ਬੇਨਤੀ ਕੀਤੀ ਕਿ ਆਓ, ਵਿਸ਼ਵ ਜੋ ਰੈੱਡ ਕਰਾਸ ਦਿਵਸ ਹੈ, ਇਹ ਅੱਜ ਸਮਰਪਿਤ ਕਰੀਏ ਉਹਨਾਂ ਮਰੀਜ਼ਾਂ ਨੂੰ ਜਿਨ੍ਹਾਂ ਦੇ ਸਰੀਰ ਖੂਨ ਨਹੀਂ ਬਣਾਉਂਦੇ, ਥੈਲੇਸੀਮੀਆ ਦੇ ਮਰੀਜ਼ਾਂ ਲਈ। ਔਰ ਮੈਂ ਧੰਨਵਾਦੀ ਹਾਂ ਉਹਨਾਂ ਖੂਨਦਾਨੀਆਂ ਦਾ, ਜਿਹਦੇ ਵਿੱਚ ਹੁਸ਼ਿਆਰਪੁਰ ਤੋਂ ਸਾਡੇ ਡਾਕਟਰ ਬੱਗਾ ਜੀ ਦੇ ਬਹੁਤ ਹੀ ਸ਼ੁਭ ਚਿੰਤਕ ਸਾਡੇ ਸੱਜਣ ਆਏ ਨੇ ਔਰ ਹੋਰ ਖੂਨਦਾਨੀ ਵੀ ਪਹੁੰਚੇ ਆ, ਮੀਡੀਆ ਤੋਂ ਸੱਜਣ ਆਏ ਨੇ, ਸਾਡੇ ਪ੍ਰੇਰਕ ਆਏ ਨੇ, ਲਾਈਫ ਮੈਂਬਰ ਆਏ ਨੇ। ਮੈਂ ਐਸ ਕੇ ਸਰੀਨ ਪ੍ਰਧਾਨ ਜੀ ਦੀ ਤਰਫੋਂ ਸਾਰਿਆਂ ਦਾ ਬਤੌਰ ਸੈਕਟਰੀ ਧੰਨਵਾਦ ਕਰਦਾ। ਸਾਰਿਆਂ ਨੂੰ ਵਿਸ਼ਵ ਰੈੱਡ ਕਰਾਸ ਦਿਵਸ ਤੇ ਬਹੁਤ ਬਹੁਤ ਮੁਬਾਰਕ ਹੋਵੇ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।